ਕੋਲਕਾਤਾ ਰੇਪ ਕੇਸ ਦਾ ਮਾਮਲਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸ ਦੇਵਾਂ ਕਿ ਕੋਲਕਾਤਾ ਦੇ ਆਰਜੀ ਕਰ ਮੈ ਆਰਜੀ ਕਰ ਮੈਡੀਕਲ ਕਾਲਜ ਦੀ ਸੈਕਿੰਡ ਸੈਕਿੰਡ ਈਅਰ ਦੇ ਟ੍ਰੇਨਿੰਗ ਡਾਕਟਰ ਦੇ ਨਾਲ ਰੇਪ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾਂਦਾ ਹੈ ਕਿ ਛੱਤੀ ਘੰਟੇ ਦੀ ਬੈਕ ਟੂ ਬੈਕ ਡਿਊਟੀ ਕਰਨ ਤੋਂ ਬਾਅਦ ਉਹ ਸੈਮੀਨਾਰ ਹਾਲ ਦੇ ਵਿੱਚ ਕੁਝ ਦੇਰ ਆਰਾਮ ਕਰਨ ਲਈ ਗਈ ਸੀ, ਬਟ ਉਹ ਸੈਮੀਨਾਰ ਹਾਲ ਤੋਂ ਵਾਪਸ ਆਉਂਦੀ ਉਹਦੀ ਲਾਸ਼, ਤੇ ਲਾਸ਼ ਜਿਹੜੇ ਹਾਲਾਤਾਂ ਦੇ ਵਿੱਚ ਮਿਲੀ, ਉਹਨੂੰ ਕੋਈ ਵੀ ਦੇਖ ਕੇ ਕਹਿ ਸਕਦਾ ਹੈ ਵੀ ਉਹਦੇ ਨਾਲ ਕੀ ਹੋਇਆ। ਬਟ ਕਾਲਜ ਦੇ ਪ੍ਰਿੰਸੀਪਲ ਵੱਲੋਂ ਕਿਹਾ ਜਾਂਦਾ ਹੈ ਵੀ ਕੁੜੀ ਨੇ ਸੁਸਾਈਡ ਕੀਤਾ ਹੈ। ਮੈਨੂੰ ਬਸ ਇੱਥੋਂ ਇੰਨਾ ਕੁ ਦੁੱਖ ਹੋਇਆ ਨਾ ਚੀਜ਼ ਦਾ ਸੁਣ ਕੇ, ਜਿਸ ਹਾਲਾਤਾਂ ਦੇ ਵਿੱਚ ਉਹਦੀ ਲਾਸ਼ ਮਿਲੀ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਕਿਸੇ ਨੇ ਸੁਸਾਈਡ ਕਰਨਾ ਹੋਊਗਾ, ਕੀ ਉਹ ਆਪਣੇ ਅੱਧੇ ਕੱਪੜੇ ਲਾਹ ਕੇ ਸੁਸਾਈਡ ਕਰੂਗਾ? ਕੀ ਉਹ ਆਪਣੀ hip bone, neck bone, ring finger, ਗਰਦਨ ਦੀ ਹੱਡੀ ਤੋੜ ਕੇ ਆਪਣੇ ਆਪ ਨੂੰ ਇੰਨੀ ਜ਼ਖਮ ਦੇ ਕੇ ਸੁਸਾਈਡ ਕਰੂਗਾ ਕਿ ਉਹਦੇ ਬੁੱਲ੍ਹਾਂ 'ਚੋਂ ਵੀ ਖੂਨ ਹੈ, ਉਹਦੀਆਂ ਅੱਖਾਂ 'ਚ ਵੀ ਖੂਨ ਹੈ, ਉਹਦੇ ਪ੍ਰਾਈਵੇਟ ਪਾਰਟ 'ਤੇ ਵੀ ਖੂਨ ਹੈ, ਅਤੇ ਕੋਈ ਵੀ ਅੰਨ੍ਹਾ ਦੇਖ ਕੇ ਵੀ ਕਹਿ ਸਕਦਾ ਵੀ ਉਹਦੇ ਨਾਲ ਕੀ ਹੋਇਆ। ਅਤੇ ਕਾਲਜ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਵੀ ਕੁੜੀ ਨੇ ਸੁਸਾਈਡ ਕੀਤਾ। ਪੋਸਟਮਾਰਟਮ ਰਿਪੋਰਟ ਬਟ YouTube 'ਤੇ ਵਾਇਰਲ ਹੈ, ਤੁਸੀਂ ਚੈੱਕ ਕਰ ਸਕਦੇ ਹੋ ਵੀ ਕੀ ਕੀ ਉਸ ਵਿਚਾਰੀ ਨਾਲ ਹੋਇਆ। ਰੇਪ ਪਹਿਲਾਂ ਇੱਕ ਨਿਰਭਿਆ ਕਾਂਡ ਨਹੀਂ ਸਾਡੇ ਤੋਂ ਭੁੱਲਿਆ ਜਾ ਰਿਹਾ ਸੀ। ਨੌ ਮਹੀਨੇ ਪਹਿਲਾਂ ਸਪੇਨ ਦੀ ਕੁੜੀ ਦੇ ਨਾਲ ਕੀ ਹੋਇਆ, ਤੁਸੀਂ ਸਾਰੇ ਜਾਣਦੇ ਹੋ। ਮੈਨੂੰ ਇੱਕ ਗੱਲ ਇਹ ਸਮਝ ਨਹੀਂ ਆਉਂਦੀ, ਇੱਕ ਹੁੰਦਾ ਰੇਪ, ਰੇਪ ਕੀਤਾ ਛੱਡਤਾ, ਇੱਕ ਹੁੰਦਾ ਦਰਿੰਦਗੀ। ਉਹ ਕੁੜੀ ਦੇ ਨਾਲ ਦਰਿੰਦਗੀ ਹੋਈ ਹੈ, ਕੋਈ ਇਨਸਾਨ ਨਹੀਂ ਸੀ ਉਹ। ਨਾਲੇ ਇੱਕ ਬੰਦਾ ਨਹੀਂ ਸੀ ਜਿਹਦਾ ਨਾਮ ਆ ਰਿਹਾ, ਇੱਕ ਤੋਂ ਜ਼ਿਆਦਾ ਲੋਕ ਸੀ। ਇੱਕ ਸੌ ਪੰਜਾਹ ਐਮ ਐਲ ਸੀਮਨ ਮਿਲਿਆ ਉਹਦੇ ਤੋਂ। ਮਤਲਬ ਲਿਟਰਲੀ ਅੱਗੇ ਸੋ ਕਹਿੰਦੇ ਸੀ ਵੀ ਹਾਂ, ਕੋਈ ਕੁੜੀ ਸੜਕਾਂ 'ਤੇ ਘੁੰਮ ਰਹੀ ਸੀ, ਕੱਪੜੇ ਛੋਟੇ ਪਾਏ ਸੀ, ਤਾਂ ਉਹਦੇ ਨਾਲ ਕੁਛ ਗਲਤ ਹੋ ਗਿਆ। ਇਹ ਵਿਚਾਰੀ ਹੋਸਪਿਟਲ ਦੇ ਅੰਦਰ ਡਾਕਟਰ ਦੀ ਡਰੈਸ ਦੇ ਵਿੱਚ, ਇਹਦਾ ਕੀ ਕਸੂਰ ਸੀ? ਇਹਨੇ ਤਾਂ ਕੋਈ ਕੱਪੜੇ ਛੋਟੇ ਨਹੀਂ ਪਾਏ ਸੀ, ਫਿਰ ਇਹਦੇ ਨਾਲ ਕਿਉਂ ਹੋਇਆ? ਮਤਲਬ ਦਰਿੰਦੇ ਨੇ ਜੇ ਆਪਣਾ ਨਿਸ਼ਾਨਾ ਬਣਾਉਣਾ, ਉਹਨੇ ਛੋਟੇ ਕੱਪੜੇ ਦੇਖ ਕੇ ਨਹੀਂ, ਉਹਦੇ ਦਿਮਾਗ ਦੇ ਵਿੱਚ ਹੀ ਗੰਦਗੀ ਹੈ, ਤਾਂ ਉਹਨੇ ਗਲਤ ਕੰਮ ਕਰਨਾ ਤਾਂ ਉਹਨੇ ਕਰ ਹੀ ਲੈਣਾ। ਬਟ ਇੱਥੇ ਹੁਣ ਇੱਕ ਹੋਰ ਇੱਕ ਹੋਰ ਮਤਲਬ ਕਹਿ ਲਓ ਵੀ ਹੈਰਾਨੀਜਨਕ ਜਾਂ ਫਿਰ ਇੱਕ ਸੋਚਣ ਦੀ ਗੱਲ ਆਉਂਦੀ ਏ ਵੀ ਕੁੜੀਆਂ ਸੜਕਾਂ 'ਤੇ ਚਲੋ ਸੇਫ ਨਹੀਂ ਹੈਗੀਆਂ, ਠੀਕ ਹੈ। ਇੱਕ ਸੇਫ ਜਗ੍ਹਾ ਕਿਹੜੀ ਮੰਨੀ ਜਾਂਦੀ? ਹੋਸਪਿਟਲ, ਘਰ, ਸਕੂਲ। ਹੋਸਪਿਟਲ ਦੇ ਅੰਦਰ ਡਾਕਟਰ ਦੇ ਨਾਲ ਰੇਪ। ਨਹੀਂ ਤਾਂ ਲੋਕੀ ਸੋਚਦੇ ਡਾਕਟਰ ਹੈ, ਇਹਨੂੰ ਕੁਛ ਨਹੀਂ ਕਹਿਣਾ। ਅਰੇ ਇਹਨਾਂ ਨੇ ਤਾਂ ਹੱਦਾਂ ਹੀ ਪਾਰ ਕਰਤੀਆਂ। ਇੱਕ ਡਾਕਟਰ ਦੀ ਰਿਸਪੈਕਟ ਹੁੰਦੀ ਹੈ, ਲਿਮੀਟੇਸ਼ਨਸ ਹੁੰਦੀ। ਅਸੀਂ ਡਾਕਟਰ ਦੇ ਨਾਲ ਗੱਲ ਕਰਨ ਲੱਗੇ ਸੋਚਦੇ ਹਾਂ ਵੀ ਗੱਲ ਕੀ ਡਾਕਟਰ ਦੇ ਨਾਲ ਕਰਨੀ ਹੈ। ਔਰ ਐਡੀ ਕਿਹਦੀ ਇੰਨੀ ਹਿੰਮਤ ਵੱਧ ਗਈ ਕਿ ਡਾਕਟਰ ਨਾਲ ਇਹ ਸਭ ਕਰਤਾ ਅਤੇ ਅਪਰਾਧੀ ਖੁੱਲ੍ਹੇਆਮ ਘੁੰਮਦੇ ਪਏ ਆ। ਅੱਜ ਮੈਂ ਹਾਈਵੇ 'ਤੇ ਜਾ ਰਹੀ ਸੀ ਕੋਈ ਕੰਮ ਅਤੇ ਰਸਤੇ 'ਚ ਡਰਾਈਵ ਕਰ ਰਹੀ ਸੀ ਮੈਂ, ਰਸਤੇ 'ਚ ਮੈਨੂੰ ਵਾਸ਼ਰੂਮ ਜਾਣ ਦੀ ਜ਼ਰੂਰਤ ਲੱਗੀ, ਤਾਂ ਮੈਂ ਸੋਚਿਆ ਪੈਟਰੋਲ ਪੰਪ 'ਤੇ ਰੁਕ ਜਾਂਦੀ ਹਾਂ, ਬਟ ਨਹੀਂ ਰੁਕ ਪਾਈ। ਅੰਦਰ ਡਰ ਹੀ ਇੰਨਾ ਭਰ ਗਿਆ ਵੀ ਕਿਤੇ ਵੀ ਕੁਛ ਵੀ ਹੋ ਸਕਦਾ। ਤਾਂ ਅਸੀਂ ਕਿੱਥੇ ਸੁਰੱਖਿਅਤ ਹਾਂ? ਸਰਕਾਰ ਕਹਿੰਦੀ ਹੈ ਬੇਟੀ ਪੜ੍ਹਾਓ ਬੇਟੀ ਬਚਾਓ, ਬਟ ਨਹੀਂ, ਇੱਥੇ ਅੱਜ ਕੱਲ੍ਹ ਬੇਟਿਆਂ ਨੂੰ ਐਜੂਕੇਟ ਕਰਨ ਦੀ ਜ਼ਰੂਰਤ ਹੈ। ਨੜਿਨਵੇਂ ਪਰਸੈਂਟ ਜਿਹੜੇ ਮੁੰਡੇ ਵਿਗੜਦੇ ਆ ਨਾ, ਗੁੱਸਾ ਨਾ ਕਰਿਓ ਮੇਰੀਓ ਭੈਣੋ, ਮਾਵਾਂ ਦੀ ਗਲਤੀ ਦੇ ਨਾਲ ਹੀ ਵਿਗੜਦੇ ਆ। ਮੇਰਾ ਮੁੰਡਾ, ਮੇਰਾ ਮੁੰਡਾ, ਮੇਰਾ ਮੁੰਡਾ ਕਹਿ ਕੇ ਇੰਨਾ ਕੁ ਸਿਰ ਚੜ੍ਹਾ ਲੈਂਦੀਆਂ ਕਿ ਆਉਣ ਵਾਲੀ ਜਿਹੜੀ ਨੂੰਹ ਹੁੰਦੀ ਉਹ ਵੀ ਦੁਖੀ ਹੁੰਦੀ ਹੈ। ਜਿਸ ਬੰਦੇ ਨੇ ਰੇਪ ਕੀਤਾ, ਆਲਰੇਡੀ ਉਹਦੇ ਚਾਰ ਵਿਆਹ ਹੋ ਚੁੱਕੇ ਆ, ਜਿਹੜੇ ਕਿ ਘਰ ਵਾਲੇ ਛੱਡ ਕੇ ਜਾ ਚੁੱਕੀ ਹੈ। ਤਾਂ ਪੁਲਿਸ ਨੇ ਉਸਨੂੰ ਆਪਣੀ ਮਤਲਬ ਕਹਿ ਲਓ ਸਿਵਲ ਦੇ ਵਿੱਚ ਰੱਖਿਆ ਹੋਇਆ ਸੀ ਜਾਂ ਐਜ਼ ਏ ਵਲੰਟੀਅਰ ਰੱਖਿਆ ਹੋਇਆ ਸੀ।
ਪੁਲਿਸ ਨੂੰ।
ਰੇਪ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਵੀ ਉਹ ਬਟਾਲੀਅਨ ਦਾ ਜਿਹੜਾ ਰੂਮ ਹੁੰਦਾ, ਪੁਲਿਸ ਵਾਲਿਆਂ ਦਾ ਰੂਮ ਹੁੰਦਾ, ਉੱਥੇ ਜਾ ਕੇ ਸੁੱਤਾ ਹੈ। ਤਾਂ ਮਤਲਬ ਹੁਣ ਤੁਸੀਂ ਇਹ ਦੇਖੋ ਵੀ ਜਿਹੜੇ ਸਾਡੇ ਰਕਸ਼ਕ ਹੈ, ਮਤਲਬ ਹੁਣ ਕੋਈ ਆਪਾਂ ਗਾਰਡ ਰੱਖੀਏ, ਗਾਰਡ ਰੱਖਦੇ ਆ ਮੋਸਟਲੀ ਹੋਸਪਿਟਲਸ ਦੇ ਵਿੱਚ ਵੀ ਹੁੰਦੇ ਆ, ਹਰ ਜਿਹੜੇ ਪ੍ਰੋਫੈਸ਼ਨਲ ਜਗ੍ਹਾ ਹੁੰਦੇ, ਕੋਰਪੋਰੇਟ ਸੈਕਟਰ ਹੁੰਦਾ, ਮੋਸਟਲੀ ਹਰ ਜਗ੍ਹਾ 'ਤੇ ਗਾਰਡ ਹੁੰਦੇ ਹੈਗੇ ਆ। ਕਿ ਹੁਣ ਉਹ ਗਾਰਡ 'ਤੇ ਅਸੀਂ ਆਪਣੀ ਸੁਰੱਖਿਆ ਲਈ ਰੱਖਿਆ, ਉਹ ਗਾਰਡ 'ਤੇ ਵੀ ਭਰੋਸਾ ਨਾ ਕਰੀਏ? ਮਤਲਬ ਕੁੜੀਆਂ ਕਰਨ ਤੇ ਕੀ ਕਰਨ? ਸਰਕਾਰ ਨੂੰ ਚਾਹੀਦਾ ਵੀ ਇੰਨੇ ਕੁ ਸਖਤ ਕਾਨੂੰਨ ਬਣਾਉਣ ਵੀ ਜਿਸ ਬੰਦੇ ਨੇ ਵੀ ਇਹ ਗਲਤ ਕੰਮ ਕਿਸੇ ਵੀ ਕੁੜੀ ਨਾਲ ਕੀਤਾ, ਉਹਨੂੰ ਸੇਮ ਡੇ ਚੌਂਕ ਦੇ ਵਿੱਚ ਖੜ੍ਹ ਕੇ ਨਾ ਜਿੰਦੇ ਨੂੰ ਅੱਗ ਲਾ ਦੇਣੀ ਚਾਹੀਦੀ ਹੈ। ਜਿੰਨਾ ਚਿਰ ਸਖਤ ਕਾਨੂੰਨ ਇਹਨਾਂ ਬੰਦਿਆਂ ਦੇ, ਇਹਨਾਂ ਦਰਿੰਦਿਆਂ ਦੇ ਮਨ ਦੇ ਵਿੱਚ ਡਰ ਨਹੀਂ ਨਾ ਪੈਦਾ ਹੁੰਦਾ, ਤਦ ਤੱਕ ਇਹ ਘਟਨਾਵਾਂ ਹੁੰਦੀਆਂ ਸੀ, ਹੁੰਦੀਆਂ ਰਹਿਣਗੀਆਂ। ਤਾਂ ਦੂਸਰੀ ਗੱਲ ਇਹ ਹੈ, ਐਜੂਕੇਟ ਕਰੋ ਤਾਂ ਮੁੰਡਿਆਂ ਨੂੰ ਕਰੋ, ਮੁੰਡਿਆਂ ਨੂੰ ਆਪਣੇ ਜਿਹੜੇ ਮੋਰਲਸ ਆ ਉਹ ਸਿਖਾਓ, ਕੁੜੀਆਂ ਦੀ ਇੱਜ਼ਤ ਕਰਨਾ ਸਿਖਾਓ। ਆਪਣੀ ਭੈਣ ਲਈ ਤਾਂ ਤੁਸੀਂ ਸ਼ੇਰ ਬਣ ਜਾਂਦੇ ਹੋ ਬਚਾਉਣ ਲਈ, ਜੋ ਉਹਨੂੰ ਕੋਈ ਕੁਛ ਕਹਿੰਦਾ, ਅਤੇ ਦੂਜੇ ਦੀ ਭੈਣ 'ਤੇ ਕੁੱਤੇ ਬਣ ਜਾਂਦੇ ਹੋ, ਕੁੱਤਿਆਂ ਦੀ ਤਰ੍ਹਾਂ ਉਹਨੂੰ ਨੋਚ ਖਾਂਦੇ ਹੋ। ਸਿਰਫ ਇੱਕ ਚੀਜ਼ ਸੋਚੋ ਅੱਖਾਂ ਬੰਦ ਕਰਕੇ ਵੀ ਕਿੰਨੇ ਪੇਨ ਦੇ ਵਿੱਚ ਉਹਨੇ ਦਮ ਤੋੜਿਆ ਹੋਏਗਾ। ਮੇਰੇ ਕੋਲ ਸਿਰਫ ਮਤਲਬ ਇਹੀ ਚੀਜ਼ ਸੋਚ ਸੋਚ ਕੇ ਬਰਦਾਸ਼ਤ ਨਹੀਂ ਹੋ ਰਹੀ ਵੀ ਕਿੰਨੇ ਪੇਨ ਦੇ ਵਿੱਚ ਹੋਏਗੀ ਉਹ ਵੀ ਜਦੋਂ ਉਹਦੀ ਫਿੰਗਰ ਟੁੱਟੀ ਹੈ, ਹਿੱਪ ਬੋਨ ਟੁੱਟੀ ਹੈ, ਬਾਹਾਂ 'ਤੇ ਫ੍ਰੈਕਚਰ ਹੈ, ਅੱਖਾਂ ਦੇ ਵਿੱਚ ਖੂਨ ਹੈ, ਲਿਪਸ 'ਤੇ, ਕਿੰਨਾ ਪੇਨ, ਕਿੰਨਾ ਦਰਦ ਹੋਇਆ ਹੋਣਾ ਉਹਨੂੰ ਅਤੇ ਕਿੰਨੀ ਤੜਫ ਤੜਫ ਕੇ ਉਹਦੀ ਜਾਨ ਨਿਕਲੀ ਹੋਣੀ ਹੈ। ਕਿੰਨੀ ਵਾਰ ਉਹਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੋਣੀ ਹੈ, ਕਿਸੇ ਨੂੰ ਆਵਾਜ਼ ਮਾਰਨ ਦੀ ਕੋਸ਼ਿਸ਼ ਕੀਤੀ ਹੋਣੀ ਹੈ ਅਤੇ ਪਰ ਕੋਈ ਵੀ ਨਹੀਂ ਆਇਆ। ਬਸ ਉਸ ਦਰਦ ਨੂੰ ਇੱਕ ਵਾਰ ਸੋਚ ਕੇ ਮਹਿਸੂਸ ਕਰਨ ਦੀ ਕੋਸ਼ਿਸ਼ ਕਰ ਕਰੋ। ਆਪਣੇ ਇੱਕ ਨਾ ਉਂਗਲ 'ਤੇ ਮਾੜਾ ਜਿਹਾ ਬਲੇਡ ਜਾਂ ਚਾਕੂ ਵੀ ਲੱਗ ਜਾਂਦਾ ਤਾਂ ਆਪਣੀਆਂ ਚੀਕਾਂ ਨਿਕਲ ਜਾਂਦੀਆਂ। ਕਿੰਨਾ ਦਰਦ ਸਹਿਆ ਹੋਣਾ। ਤਾਂ ਸਰਕਾਰ ਨੂੰ ਚਾਹੀਦਾ ਵੀ ਰੇਪ ਮਾਮਲੇ ਦੇ ਵਿੱਚ ਖਾਸ ਕਰ ਘੱਟ ਤੋਂ ਘੱਟ ਸਮੇਂ 'ਚ, within fifteen days, within thirty days ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ ਬਸ। ਨਹੀਂ ਤਾਂ ਸਾਲੋਂ ਸਾਲ ਕੇਸ ਲਟਕਦੇ ਰਹਿ ਜਾਂਦੇ ਹੈ, ਹੁੰਦਾ ਕੁਛ ਨਹੀਂ ਹੈ। ਬਾਅਦ 'ਚੋਂ ਫਿਰ ਕੋਈ ਨਾ ਕੋਈ ਪੋਲੀਟੀਕਲ ਸਪੋਰਟ ਮਿਲ ਜਾਂਦਾ ਅਤੇ ਅਪਰਾਧੀ ਖੁੱਲ੍ਹੇਆਮ ਘੁੰਮਦੇ ਆ ਦੂਸਰੇ ਸ਼ਿਕਾਰ ਦੀ ਤਲਾਸ਼ 'ਚ। ਇਹ ਯਾਦ ਰੱਖਿਓ, ਉਹ ਦੂਸਰਾ ਸ਼ਿਕਾਰ ਕੋਈ ਵੀ ਹੋ ਸਕਦਾ, ਸਾਡਾ ਕੋਈ ਆਪਣਾ ਵੀ ਹੋ ਸਕਦਾ। ਤਾਂ ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਮੂਵਮੈਂਟ ਨੂੰ ਇੰਨਾ ਕੁ ਅੱਗੇ ਲੈ ਕੇ ਜਾਓ, ਸਰਕਾਰ 'ਤੇ ਇੰਨਾ ਕੁ ਦਬਾਅ ਪਵੇ ਕਿ ਇਹਦੇ ਲਈ ਸਖਤ ਤੋਂ ਸਖਤ ਕਾਨੂੰਨ ਬਣਾਉਣ ਅਤੇ ਪਰਮਾਤਮਾ ਉਸ ਡਾਕਟਰ ਦੀ, ਡਾਕਟਰ ਕੁੜੀ ਦੀ, ਚਲੋ ਸਾਡੇ ਤੋਂ ਬਹੁਤ ਛੋਟੀ ਸੀ ਉਮਰ 'ਚ, ਸਾਡੀਆਂ ਛੋਟੀਆਂ ਭੈਣਾਂ ਵਰਗੀ, ਉਹਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਪਰਮਾਤਮਾ ਕਦੇ ਵੀ ਕਿਸੇ ਦੇ ਵੀ ਧੀ ਭੈਣ ਦੇ ਨਾਲ ਅਗਾਂਹ ਤੋਂ ਇੱਦਾਂ ਨਾ ਹੋਵੇ। ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ।